ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੰਡ ਪੰਜਾਬ ਦੇ ਸਾਰੇ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਪਰਬ ਦੀਆਂ ਲੱਖ ਲੱਖ ਮੁਬਾਰਕਾਂ। ਦੋਸਤੋ, ਅੱਜ ਅਸੀਂ ਫੇਰ ਇੱਕ ਭਖਦੇ ਮੁੱਦੇ ਤੇ ਚਰਚਾ ਕਰਾਂਗੇ। ਤੁਹਾਨੂੰ ਜਿਵੇਂ ਕਿ ਪਤਾ ਹੋਣਾ ਕਿ ਅੱਜ ਆਮ ਆਦਮੀ ਪਾਰਟੀ ਦੇ ਦਫ਼ਤਰ ਵੱਲੋਂ ਇੱਕ ਅਨਾਉਂਸਮੈਂਟ ਹੋਈ ਹੈ। ਉਹਨਾਂ ਨੇ ਇੱਕ ਪੱਤਰ ਜਾਰੀ ਕੀਤਾ ਹੈ। ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਪੱਛਮੀ ਤੋਂ ਜਿਹੜੇ ਕਿ ਬੀਤੇ ਦਿਨੀਂ ਗੁਰਪ੍ਰੀਤ ਗੋਗੀ ਜੀ, ਜਿਹੜੇ ਐਮਐਲਏ ਸਾਹਿਬ ਸੀ, ਉਹ ਸਵਰਗ ਸਿਧਾਰ ਚੁੱਕੇ ਆ, ਉਹਨਾਂ ਦੀ ਸੀਟ ਖਾਲੀ ਹੋ ਗਈ ਹੈ ਤੇ ਜ਼ਿਮਨੀ ਚੋਣ ਉੱਥੇ ਹੋਣੀ ਹੈ। ਤੇ ਅੱਜ ਉਹਨਾਂ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਕੈਂਡੀਡੇਟ ਬਣਾ ਕੇ ਅਰਵਿੰਦ ਕੇਜਰੀਵਾਲ ਨੇ ਇੱਕ ਤੇ ਆਪ ਦਾ ਰਸਤਾ ਸਾਫ਼ ਕਰ ਲਿਆ। ਇੱਥੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਰਾਜ ਸਭਾ ਮੈਂਬਰ ਜਿਹੜੇ ਹੈਗੇ ਆ, ਉਹ ਸੰਜੀਵ ਅਰੋੜਾ, ਉਹਨਾਂ ਨੂੰ ਕੈਂਡੀਡੇਟ ਬਣਾਤਾ ਤੇ ਰਾਜ ਸਭਾ ਮੈਂਬਰ ਦੀ ਸੀਟ ਤੋਂ ਉਹਨਾਂ ਤੋਂ ਅਸਤੀਫਾ ਲੈ ਲਿਆ ਜਾਏਗਾ। ਉਹਨਾਂ ਦੇ ਅਸਤੀਫਾ ਦੇਣ ਤੋਂ ਮਗਰੋਂ ਰਾਜ ਸਭਾ ਮੈਂਬਰ ਕੌਣ ਆਂਦਾ ਹੈ, ਕੌਣ ਨਹੀਂ ਆਂਦਾ, ਇਹ ਤੇ ਪਤਾ ਨਹੀਂਗਾ, ਪਰ ਜ਼ਿਆਦਾ ਜਿਹੜਾ ਸਾਨੂੰ ਖਦਸ਼ਾ ਹੈਗਾ, ਉਹ ਅਰਵਿੰਦ ਕੇਜਰੀਵਾਲ ਦਾ। ਤੇ ਇੱਥੇ ਨਾਲ ਦੀ ਨਾਲ ਹੀ ਮੈਂ ਪੰਜਾਬ ਦੀ ਆਵਾਮ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਇਹ ਕਹਿੰਦੇ ਸੀ ਕਿ ਆਮ ਘਰਾਂ ਦੇ ਮੁੰਡੇ ਲੀਡਰ ਬਣਨਗੇ, ਆਮ ਘਰਾਂ ਦੇ ਮੁੰਡੇ ਸੱਤਾ ਦੇ ਵਿੱਚ ਆਣਗੇ, ਤੇ ਤੁਸੀਂ ਮੈਨੂੰ ਦੱਸੋ ਕਿ ਅੱਜ ਲੁਧਿਆਣਾ ਪੱਛਮੀ ਦੀ ਚੋਣ ਹੋਣੀ ਹੈ, ਲੁਧਿਆਣਾ ਪੱਛਮੀ ਦੀ ਚੋਣ ਦੇ ਵਿੱਚ ਕਿਆ ਇਹਨਾਂ ਨੂੰ ਕੋਈ ਆਮ ਘਰਾਂ ਦਾ ਮੁੰਡਾ ਨਹੀਂ ਲੱਭਿਆ? ਕਿਆ ਆਮ ਘਰਾਂ ਦੇ ਮੁੰਡੇ ਸਿਰਫ ਦਰੀਆਂ ਝਾੜਨਗੇ? ਕਿਆ ਆਮ ਘਰਾਂ ਦੇ ਮੁੰਡੇ ਇਹਨਾਂ ਦੀਆਂ ਰੈਲੀਆਂ ਕੱਢੂਗੇ? ਕਿ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਅੱਗੇ ਲਿਆਵਾਂਗੇ, ਆਮ ਘਰਾਂ ਦੇ ਮੁੰਡੇ ਸਿਆਸਤ ਦੇ ਵਿੱਚ ਆਣਗੇ ਤੇ ਪੰਜਾਬ ਦੀ ਆਵਾਮ ਨੂੰ ਇੱਕ ਨਵਾਂ ਇਤਿਹਾਸ ਸਿਰਜ ਕੇ ਦਿਖਾਵਾਂਗੇ। ਪਰ ਮੈਂ ਇੱਥੇ ਦੇਖਣਾ ਹੈ, ਜੋ ਸੂਬੇ ਦੇ ਹਾਲਾਤ ਹੈਗੇ, ਉਹ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਹੈਗੇ ਆ ਤੇ ਪਾਰਟੀ ਇਹਨਾਂ ਦੀ ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ। ਇੱਕ ਧੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਬਣ ਗਿਆ ਤੇ ਦੂਜਾ ਧੜਾ ਅਰਵਿੰਦ ਕੇਜਰੀਵਾਲ ਦਾ ਬਣ ਚੁੱਕਾ ਹੈ। ਤੇ ਇਹਨਾਂ ਦੋਨਾਂ ਧੜਿਆਂ ਨੇ ਆਪਸ ਦੇ ਵਿੱਚ ਸਿਰਫ ਔਰ ਸਿਰਫ ਇਹਨਾਂ ਨੂੰ ਸੱਤਾ ਦੀ ਭੁੱਖ ਹੈਗੀ ਹੈ, ਇਹਨਾਂ ਨੂੰ ਤਾਕਤ ਦੀ ਭੁੱਖ ਹੈਗੀ ਹੈ, ਇਹ ਪੂਰੀ ਤਰ੍ਹਾਂ ਪੰਜਾਬ ਦੇ ਉੱਤੇ ਕਾਬਜ਼ ਹੋਣਾ ਚਾਹੁੰਦੇ ਆ। ਸੋ ਮੇਰੀ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਅਗਰ ਇਸ ਵਾਰ ਜ਼ਿਮਨੀ ਚੋਣਾਂ ਹੁੰਦੀਆਂ ਤੇ ਤੁਸੀਂ ਆਪ ਦੀ ਮਤ ਦਾ ਦਾਨ ਬਹੁਤ ਸੋਚ ਸਮਝ ਕੇ ਦੇਣਾ। ਸੋ ਮੈਂ ਇਹਦੇ ਨਾਲ ਹੀ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਦੋਸਤੋ।